Hans raj hans ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਸ ਰਾਜ ਹੰਸ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ।
ਲੋਕ ਸਭਾ ਚੋਣਾਂ 2024 ਦੇ ਵਿੱਚ ਕੁਝ ਹੀ ਦਿਨ ਬਾਕੀ ਨੇ, ਜਿਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਸੰਬੋਧਨ ਕੀਤਾ ਜਾ ਰਿਹਾ। ਤਾਂ ਜੇਕਰ ਭਾਜਪਾ ਨੇਤਾਵਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਵਿੱਚ ਲਗਾਤਾਰ ਉਹਨਾਂ ਦਾ ਵਿਰੋਧ ਜਾਰੀ ਹੈ। ਖਾਸ ਕਰਕੇ ਫਰੀਦਕੋਟ ਹਲਕੇ ਤੋਂ ਉਮੀਦਵਾਰ ਹੰਸ ਰਾਜ ਹੰਸ, ਜਿਨ੍ਹਾਂ ਦਾ ਕਿ ਕਿਸਾਨਾਂ ਵੱਲੋਂ ਲਗਾਤਾਰ ਹੀ ਵਿਰੋਧ ਕੀਤਾ ਜਾ ਰਿਹਾ। ਹਾਲਾਂਕਿ ਹੰਸ ਰਾਜ ਹੰਸ ਬਹੁਤ ਜਗ੍ਹਾ ਇਹ ਵੀ ਕਹਿੰਦੇ ਹੋਏ ਸੁਣਦੇ ਨੇ ਕਿ ਉਹਨਾਂ ਦੀ ਗੱਲ ਤਾਂ ਇੱਕ ਵਾਰੀ ਸੁਣ ਲਓ, ਮੈਂ ਤੁਹਾਡੀਆਂ ਪਰੇਸ਼ਾਨੀਆਂ ਸੁਣਨ ਲਈ ਤਿਆਰ ਹਾਂ, ਪਰ ਇਸ ਦੇ ਬਾਵਜੂਦ ਵੀ ਹੰਸ ਰਾਜ ਹੰਸ ਦਾ ਵਿਰੋਧ ਲਗਾਤਾਰ ਕਿਸਾਨਾਂ ਦੇ ਦੁਆਰਾ ਕੀਤਾ ਜਾਂਦਾ ਹੈ। ਤਾਂ ਕੱਲ੍ਹ ਦੇਰ ਸ਼ਾਮ ਹੰਸ ਰਾਜ ਹੰਸ ਮੋਗਾ ਦੇ ਪਿੰਡ ਨਿਹਾਲ ਸਿੰਘ ਵਾਲਾ ਦੇ ਵਿੱਚ ਚੋਣ ਪ੍ਰਚਾਰ ਲਈ ਪਹੁੰਚੇ, ਜਿੱਥੇ ਉੱਥੇ ਵੀ ਲਗਾਤਾਰ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ। ਉਹਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਤਾਂ ਉੱਥੇ ਕਿਸਾਨਾਂ ਨੇ ਉਸੇ ਵਿਰੋਧ ਦੇ ਨਾਲ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਆ, ਪਰ ਇਸ ਮੌਕੇ ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਸੀ। ਸਥਿਤੀ ਬੇਸ਼ੱਕ ਕੰਟਰੋਲ ਦੇ ਵਿੱਚ ਰੱਖੀ ਗਈ ਹੈ, ਪਰ ਜਿੱਥੇ ਕਿਸਾਨ ਕੋਈ ਵੀ ਗੱਲ ਸੁਣਨ ਲਈ ਤਿਆਰ ਨਹੀਂ ਹੈ, ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਚੋਣ ਪ੍ਰਚਾਰ ਨੂੰ ਲੈ ਕੇ ਜਦੋਂ ਵੀ ਕਿਸੇ ਪਿੰਡ ਵਿੱਚ ਜਾਂਦੇ ਨੇ ਤਾਂ ਉੱਥੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਅਜਿਹੀਆਂ ਹੀ ਤਸਵੀਰਾਂ ਮੋਗਾ ਦੇ ਪਿੰਡ ਸਿੰਘਾਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਨੇ ਹੰਸਰਾਜ ਹੰਸ ਦਾ ਵਿਰੋਧ ਕੀਤਾ ਹੈ।
ਉਹਨਾਂ ਦੀ ਸੁਣੋ ਜਿਹਨਾਂ ਦੀ ਕੋਈ ਨਹੀਂ ਸੁਣਦਾ ਗਰੀਬਾਂ ਦੀ। ਉਹਨਾਂ ਨੂੰ ਤਾਲੀਮ ਦਿਓ, ਐਜੂਕੇਸ਼ਨ ਦਿਓ, ਇਲਾਜ ਕਰਾਓ, ਖਾਣ ਲਈ ਰਿਜ਼ਕ ਦਿਓ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਸਾਰਿਆਂ ਨੂੰ ਮਿਲੇ ਛੱਤ, ਅੰਨ ਮਿਲੇ, ਫਿਰ ਮੇਰਾ ਮਨ ਪ੍ਰਸੰਨ ਹੁੰਦਾ। ਬੇਗਮਪੁਰਾ ਸਹਰ ਕਾ ਨਾਮ, ਉਹਨਾਂ ਦਾ ਜਿਹੜਾ ਸ਼ਬਦ ਹੈ ਉਹ ਸੁਣਨਾ ਚਾਹੀਦਾ।
ਸਰ, ਹਿੰਦੁਸਤਾਨ 'ਚ ਪਿਛਲੇ 10 ਸਾਲ ਤੋਂ BJP ਹੈ, ਫਿਰ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਤਰੇਈ ਵਾਲਾ ਹਿਸਾਬ ਕੀਤਾ ਜਾਂਦਾ, ਕਿਹਾ ਜਾਂਦਾ ਜੀ।
ਨਹੀਂ, ਪੰਜਾਬ ਨੇ ਥੋੜ੍ਹਾ ਜਿਹਾ ਮਿੱਤਰੀ ਵਾਲਾ ਕੀਤਾ ਉਹਨਾਂ ਨੇ, ਉਹਨਾਂ ਵੱਲੋਂ ਕੋਈ ਕਮੀ ਨਹੀਂ। ਉਹਨਾਂ ਨਾਲ ਆਪਾਂ ਸਕਿਆਂ ਵਾਲਾ ਬਿਹੇਵ ਕਰੀਏ, ਉਹ ਡਬਲ ਮਾਵਾਂ ਵਰਗਾ ਬਿਹੇਵ ਕਰਨਗੇ।
ਸਰ, ਪੂਰੇ ਦੇਸ਼ ਦੇ ਵਿੱਚ ਇੰਨੀਆਂ ਸੀਟਾਂ, ਪਰ ਪੰਜਾਬ ਦੀਆਂ 13 ਸੀਟਾਂ ਨੂੰ ਹਜੇ ਵੀ ਕੁਛ ਸਮਝ ਨਹੀਂ ਆਉਂਦਾ, ਕਹਿੰਦੇ ਕੋਈ ਪੰਜਾਬ ਦੀ ਲੋੜ ਨਹੀਂ।
ਨਹੀਂ ਸਮਝਿਆ ਜਾਂਦਾ, ਜੇ ਜਿਤਾਓਗੇ ਤਾਂ ਸਮਝਣਗੇ, ਸਮਝਿਆ ਤਾਂ ਜਾਂਦਾ।
ਕਿਹਾ ਜਾਂਦਾ ਪੰਜਾਬ ਨੂੰ ਇਹ ਲੋੜ ਨਹੀਂ ਪੰਜਾਬ ਦੀ।
ਇੱਕ ਸੀਟ ਦੀ ਵੀ ਬੜੀ ਵੈਲਿਊ ਹੁੰਦੀ, ਤੁਸੀਂ 13 ਦੀ ਗੱਲ ਕਰਦੇ ਹੋ। ਇੱਕ ਸੀਟ ਨਾਲ ਇੱਕ ਵਾਰੀ ਸਰਕਾਰ ਟੁੱਟ ਗਈ।
ਸਰ, ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਪੰਜਾਬ ਦੇ ਵਿੱਚ ਨਵੇਂ?
ਡਿਵੈਲਪਮੈਂਟ ਦੇ ਮੇਨ ਐਜੂਕੇਸ਼ਨ, ਬਾਕੀ ਫੈਕਟਰੀਜ਼ ਔਰ ਰਾਮਪੁਰਾ ਫੂਲ ਦੀਆਂ ਦੇਖੋ ਮਿੱਲਾਂ ਕਿੱਡੀਆਂ ਹੁੰਦੀਆਂ, ਮੰਡੀਆਂ, ਹਸਪੀਟਲ ਬਹੁਤ ਅੱਛਾ ਹੋਣਾ ਚਾਹੀਦਾ ਵਿੱਦਿਅਕ ਅਦਾਰੇ। ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜ੍ਹਾਉਣਾ ਚਾਹੁੰਦੇ, ਫੀਸਾਂ ਹੈ ਨਹੀਂ, ਗਰੀਬ ਪਰਿਵਾਰ ਹੈ, ਬੱਚੇ ਬੜੇ ਇੰਟੈਲੀਜੈਂਟ ਹੈ, ਉਹਨਾਂ ਲਈ ਕੁਛ ਕਰਨਾ ਚਾਹੀਦਾ।
ਸਰ, ਤੁਸੀਂ ਫਰੀਦਕੋਟ ਦੀ ਨੁਮਾਇੰਦਗੀ ਕਰਨੀ ਜਾ ਰਹੇ ਹੋ, ਇੱਕ ਅੱਗੇ ਦੇਖਿਆ ਜਾਵੇ ਤਾਂ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ, ਕੀ ਲੋਕ ਮੰਗ ਕਰਦੇ ਤੇ ਕੀ ਹੋ ਚਾਹੀਦਾ ਪਿੱਛੇ ਵੀ ਹੋਣਾ ਕੀ ਚਾਹੀਦਾ ਜੀ, ਉਹ ਤਾਂ ਲੈ ਕੇ ਆਏ ਤੁਸੀਂ।
ਮੈਂ ਦੱਸ ਤਾਂ ਦਿੱਤਾ ਤੇ ਹੋਣਾ ਉਹੀ ਚਾਹੀਦਾ ਜੋ ਲੋਕ ਚਾਹਣਗੇ। ਮੈਂ ਐਵੇਂ ਕਹਿੰਦਾ ਜੀ ਕਹਿ
ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿਹੜੇ ਕੰਮ ਨਹੀਂ ਹੋਏ ਪਿਛਲੀਆਂ ਸਰਕਾਰਾਂ ਵੇਲੇ?
ਮੇਨ ਇਹੀ ਹੈ ਕਿ ਦੇਖੋ ਲੋਕਾਂ ਦੀ ਤੇ ਮੈਂ ਹੈਰਾਨ ਹਾਂ ਕਿ ਫਰੀਦਕੋਟ ਵਰਗਾ ਸ਼ਹਿਰ ਜਿਹੜਾ ਬਹੁਤ ਖੂਬਸੂਰਤ ਹੋਣਾ ਚਾਹੀਦਾ, ਉੱਥੇ ਈਵਨ ਸੀਵਰੇਜ ਦੀ ਪ੍ਰੋਬਲਮ ਹੈ, ਕੌਂਸਲ ਲੈਵਲ ਦੀ ਗੱਲ ਹੈ।
ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪੈਣਾ। ਕੋਈ ਬਹੁਤ ਸੀਰੀਅਸ ਬਿਮਾਰ ਹੋ ਜਾਏ, ਪਹਿਲਾਂ ਆਪਾਂ ਮੋਗੇ ਲੈ ਕੇ ਆਉਂਦੇ, ਮੋਗੇ ਉਸ ਤਰ੍ਹਾਂ ਦਾ ਹਸਪੀਟਲ ਨਹੀਂ ਹੈ ਏਮਜ਼ ਵਰਗਾ, ਪੀਜੀ ਵਰਗਾ। ਫਿਰ ਜਿੰਨੀ ਦੇਰ ਸਵਾਮੀ ਉੱਥੇ ਜਾਂਦੇ ਹਾਂ ਆਪਣਾ ਡੀਐਮ ਲੁਧਿਆਣੇ, ਉਦੋਂ ਤੱਕ ਕੰਮ ਹੀ ਹੋ ਜਾਂਦਾ ਹੈ। ਇਸ ਕਰਕੇ ਬਹੁਤ ਮੁੱਦੇ ਆ, ਬਹੁਤ ਕੰਮ ਕਰਨਾ ਹੈ।
ਸਰ, ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ?
ਮੈਂ ਇਹੀ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਹੁਣ ਸਾਰੇ ਜੇ ਲੋਕਾਂ ਨੂੰ ਵੇਖ ਲਿਆ, ਸਾਰੀਆਂ ਪਾਰਟੀਆਂ ਨੂੰ ਵੇਖ ਲਿਆ, BJP ਤੇ ਯਕੀਨ ਕਰੋ, ਮੋਦੀ ਸਾਹਿਬ ਤੇ ਯਕੀਨ ਕਰੋ। Thank you.
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਮੇਰਾ ਇਹੀ ਆ ਸਿੰਘਾਂ ਵਾਲਾ। ਮੈਂ ਮੋਗਾ ਬਲਾਕ 2 ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਅੱਜ ਇੱਥੇ ਹੰਸਰਾਜ ਜੀ ਆਏ ਹੈਗੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡਾ ਕੀ ਰੋਸ਼ ਮਾਰਚ ਹੈ?
ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ, ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ। ਇਸ ਕਰਕੇ ਇਹਨਾਂ ਦੇ ਨੁਮਾਇੰਦੇ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ, ਸਾਰੀਆਂ ਗੱਲਾਂ। MSP guarantee ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਸਵਾਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ? ਅੱਜ ਵੀ ਸਰਕਾਰ 2014 ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ, ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ, ਉਦੋਂ ਬਾਅਦ ਇਹ ਜਿਹੜੀ MSP guarantee ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, ਮੰਡੀਆਂ ਖਤਮ ਕਰਨਾ ਚਾਹੁੰਦੀ ਆ, ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ, ਕਿਸਾਨਾਂ ਨੂੰ ਜਿਹੜੀ ਕਿਸਾਨਾਂ ਦੀ ਕਿਰਤ ਆ, ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀ ਵਰਗੇ ਵੱਡੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ, ਅਸੀਂ ਸੌਖੇ ਪਿੰਡਾਂ ਦੇ ਵਿੱਚ ਵਸਦੇ ਆ, ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ। ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ BJP ਦਾ ਕੋਈ ਵੀ ਕੈਂਡੀਡੇਟ ਪਹੁੰਚਦਾ, ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ, ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਲੰਘ ਜਾ ਜਾਂਦਾ ਹੰਸਰਾਜ ਹੰਸ, ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਇਹ ਕਿਸੇ ਕਚਹਿਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਜ਼ੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ। ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਕਿਰਤ ਕਰਨ ਵਾਲਾ, ਪਰ ਪੰਜਾਬ ਦੇ ਲੋਕ ਵਿਕਾਊ ਨਹੀਂ ਹੈਗੇ, ਉਹਨਾਂ ਦਾ ਜ਼ਮੀਰ ਨਹੀਂ ਵਿਕਾਊ। ਉਹ ਲੜਨਾ ਜਾਣਦੇ ਆ, ਧੱਕੇ ਦੇ ਖਿਲਾਫ ਖੜਨਾ ਜਾਣਦੇ ਆ। ਇਸ ਕਰਕੇ ਅਸੀਂ ਕਹਿੰਦੇ ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਤੁਹਾਡੇ ਨਾਲ ਉਹਨਾਂ ਨੇ ਹੰਸਰਾਜ ਨੇ ਕਦੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਤੁਸੀਂ ਮਿਲਣ ਨਹੀਂ?
ਅਸੀਂ ਜਿੱਥੇ ਵੀ ਹੰਸਰਾਜ ਆਉਂਦਾ ਏ, ਸਾਡੇ ਪਿੰਡ ਦੇ ਵਿੱਚ ਆਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲੇ ਇੱਕ ਸਵਾਲਾਂ ਦੀ ਲਿਸਟ ਆ, ਸਾਡਾ ਅੰਦਰ ਭਰਿਆ ਪਿਆ ਸਵਾਲਾਂ ਨਾਲ, ਖੜ ਕੇ ਸਾਡੇ ਸਵਾਲਾਂ ਦੇ ਜਵਾਬ ਦੇਵੇ, ਅਸੀਂ ਇਹਦੇ ਨਾਲ ਖੜਨ ਨੂੰ ਤਿਆਰ ਹਾਂ। ਪਰ ਇਹ ਤਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਇਹਦੀ ਵੀਡੀਓ ਵਾਇਰਲ ਹੋਈ ਦੇਖ ਸੁਣੀ ਹੋਊਗੀ। ਇਹ ਤਾਂ ਕਹਿੰਦਾ ਸੀ ਮੈਂ ਲੋਕਾਂ ਦੇ ਵਿੱਚ ਕਦੇ ਵੋਟਾਂ ਮੰਗਣ ਨਹੀਂ ਜਾਣਾ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ, ਭਾਵੇਂ ਇੱਧਰੋਂ ਬਣ ਗਿਆ ਭਾਵੇਂ ਉੱਧਰੋਂ ਬਣ ਗਿਆ, ਪਰ ਅੱਜ ਫੇਰ ਲੋਕਾਂ ਦੇ ਵਿੱਚ ਖੜਾ। ਇਹਨਾਂ ਲੋਕਾਂ ਦਾ, ਇਹਨਾਂ ਲੀਡਰਾਂ ਦਾ ਭਰਾਵੋ, BJP ਦੇ ਲੀਡਰਾਂ ਦਾ ਕੋਈ ਦੀਨ ਧਰਮ ਇਮਾਨ ਨਹੀਂ ਹੈਗਾ। ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਸਾਥੀਓ, ਭੁੱਲ ਭੁਲੇਖੇ ਕਦੇ ਵੀ BJP ਨੂੰ ਵੋਟ ਨਾ ਪਾ ਬੈਠਿਓ, ਹੋਰ ਜਿਹਨੂੰ ਮਰਜ਼ੀ ਵੋਟ ਪਾ ਲਓ, ਜਿੱਥੇ ਮਰਜ਼ੀ ਵੋਟ।